ਦੇਰ ਪਈ ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂ।
ਬਿਆਸ ਤੋਂ ਕਾਫਲਾ ਰਵਾਨਾ ਹੋ ਕੇ ਫਤਿਹਗੜ੍ਹ ਸਾਹਿਬ ਜਾ ਕੇ ਸਟੇ ਕਰੂਗਾ। ਹੁਣ ਤੁਸੀਂ ਦੇਖ ਲਓ, ਅਸੀਂ ਸ਼ੁਰੂਆਤ ਕਰਨ ਲੱਗੇ। ਹਾਂਜੀ, ਚੱਲ ਵੀ ਮਾਲੋਵਾਲ ਦੀ ਟਰੈਕਟਰ ਟਰਾਲੀ, ਚੱਲ ਬਈ ਸ਼ੇਰਾ, ਚੱਲ ਬਈ ਸ਼ੇਰਾ। ਸਤਿ ਸ੍ਰੀ ਅਕਾਲ।
ਕੀ ਕਰਨਾ?
ਮੈਸੀ ਚੱਲਿਆ ਜੇ ਬਈ, 9500 ਮੈਸੀ ਚੱਲਿਆ ਜੇ ਮੇਰੇ ਵੀਰ। ਸਲੋਲੀ ਸਲੋਲੀ, ਸਪੀਡ ਪਹਿਲੋਂ 5-7 ਦੀ ਰੱਖਣੀ ਆ, ਹੌਲੀ ਹੌਲੀ। ਨੈਕਸਟ ਬਈ, ਨੈਕਸਟ ਟਰਾਲੀ ਆ ਚੱਲੀ ਜੇ ਵੀ ਮਾਲੋਵਾਲ ਦੀ ਟਰਾਲੀ ਬਈ, ਜੋਨ ਟਾਂਗਰਾ, ਸੋਹਣੀ ਟਰਾਲੀ ਆ ਮਗਰ ਫਾਰਵਰਡ ਬਈ।
ਹੂੰ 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 ਵੀਡੀਓ ਕਰੀ ਜਾ, ਵੀਡੀਓ ਬਣਾਈ ਜਾ, ਲਗਾ ਕੰਟੀਨਿਊ।
ਚਲੋ ਵੀ ਮਗਰ ਆ ਜਾ ਜੋਗਾ ਸਿੰਘ। ਚੱਲ ਬਈ, ਚੱਲ ਬਈ, ਚੱਲ ਬਈ, ਮਗਰ 475 DI। ਹਾਂ, ਫੋਟੋ ਖਿੱਚਦਾ ਰਹੀ ਉੱਥੋਂ, ਫੋਟੋ ਤੇ ਚੱਲ ਚੱਲ ਜਾ, ਚੱਲ।
ਆ ਲੈ।
ਹਾਂਜੀ, ਬਹੁਤ ਵਧੀਆ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੇਸ਼ ਦੁਨੀਆ ਦੇ ਲੋਕੋ। 1 ਲੱਖ ਬੰਦਾ ਦੇਖਿਆ ਜੇ ਮੋਬਾਈਲ ਤੇ ਇਹਨਾਂ ਚੀਜ਼ਾਂ ਨੂੰ ਵੀ ਆ ਫਤਿਹਗੜ੍ਹ ਸਾਹਿਬ ਨੂੰ ਕਾਫਲਾ ਜਾ ਰਿਹਾ ਬਈ।
ਉਹ ਤੁਰਦਾ।
ਸ਼ਾਬਾਸ਼, ਚੱਲ ਬਈ ਫਾਰਮ ਟਰੈਕ, ਚੱਲ ਬਈ ਫਾਰਮ ਟਰੈਕ। ਟ੍ਰੈਫਿਕ ਵੀ ਦੇਖ ਕੇ ਖੱਬੇ ਕਰ ਲਓ, ਟਰਾਲੀ ਥੱਲੇ ਲਾ ਕੇ ਅਗਲੀ ਟਰਾਲੀ ਨੂੰ ਕਹੋ ਥੱਲੇ ਚੱਲ, ਥੱਲੇ ਚੱਲ। ਟ੍ਰੈਫਿਕ ਵੀ ਚੱਲਦੀ ਰਹੇ, ਟ੍ਰੈਫਿਕ ਵੀ ਚੱਲਦੀ ਰਹੇ ਆਪਣੀਆਂ ਸਾਈਡਾਂ ਤੇ ਟਰਾਲੀਆਂ। ਆ ਚੱਲਿਆ ਜੀ ਫਾਰਮ ਟਰੈਕ 60 ਬਈ, ਉਹਦੇ ਮਗਰ 575 DI ਬਈ। ਦੋ ਮਗਰਲਾ ਮਗਰਲਾ ਕਾਫਲਾ ਮਗਰਲਾ ਟੁੱਟ ਰਿਹਾ, ਲੀਡਰ ਧਿਆਨ ਦੇਣ। ਹੌਲੀ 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 ਭਾਈ, 275 ਹੌਲੀ DI, ਹੌਲੀ ਹੌਲੀ DI 275। ਪਿਛਲਾ ਕਰਾ ਦਿਓ, ਪਿਛਲਾ ਕਰਾ ਦਿਓ, ਟਰੈਕਟਰ ਸਟਾਰਟ ਹੋਣ ਚ ਸਮੱਸਿਆ ਸੀ। ਹਾਂ, ਪਿਛਲਾ ਸਟਾਰਟ ਕਰਾ ਦਿਓ, ਇਹਦਾ ਪਿਛਲਾ ਸਟਾਰਟ ਕਰੋ। ਅਗਲਾ ਅਗਲਾ ਖਿੱਚੀ ਜਾਓ, ਜਿੰਨੇ ਖਲੋਣਾ ਉਹਨੂੰ ਅੱਗੇ ਕ੍ਰਾਸ ਕਰ ਦਿਓ। ਸ਼ਾਬਾਸ਼। ਆ HMT ਜੀਤਰ ਵੀ ਹੈਗਾ ਬਈ, ਪੁਰਾਣਾ ਮਾਡਲ। ਵਧੀਆ ਬਈ ਵਧੀਆ, ਸ਼ਾਬਾਸ਼ ਏ ਬਈ, ਸ਼ਾਬਾਸ਼ ਏ।
ਬੰਦੇ ਪੁਰਾਣੇ।
ਕੁਰਬਾਨੀ ਵਾਲੇ ਯੋਧੇ ਆ ਬਈ, ਪਿੰਡ ਮਹਿਮੂਦਪੁਰ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਬਈ, ਮਹਿਤਾ ਜ਼ੋਨ ਬਈ, ਮੈਸਮਪੁਰ। ਹਾਂ ਹਾਂ, ਪਿੱਛੇ ਲੀਡਰ ਧਿਆਨ ਦੇਣ, ਹੌਲੀ ਆ। ਟਰੈਕਟਰ ਸਲੋ ਕਰ ਬਈ, ਟਰੈਕਟਰ ਸਲੋ ਕਰ, ਖੜ ਇੱਥੇ। ਮਗਰਲਾ ਮਗਰਲਾ ਕਾਫਲਾ, ਲੀਡਰ ਵੇਖਣ, ਮਗਰਲਾ ਕਾਫਲਾ, ਲੀਡਰ ਵੇਖਣ, ਖਲੋ ਕਾਕਾ। ਮਗਰਲਾ ਕਾਫਲਾ, ਮਗਰਲਾ ਕਾਫਲਾ, ਮਗਰਲਾ ਕਾਫਲਾ।
ਤੁਸੀਂ
2 ਮਿੰਟ, 2 ਮਿੰਟ ਕਾਕਾ, 2 ਮਿੰਟ।
ਇੱਧਰ ਗੱਲ ਕਰ ਲਓ, ਇੱਧਰ ਗੱਲ ਕਰ ਲਓ ਇੱਧਰ।
ਹਾਂ, ਚੱਲ ਰਿਹਾ। ਹਾਂ ਬਈ, ਇਸ ਵੇਲੇ ਤੁਸੀਂ ਦੇਖ ਰਹੇ ਹੋ ਆਪਾਂ ਬਿਆਸ ਤੋਂ ਫਤਿਹਗੜ੍ਹ ਸਾਹਿਬ ਨੂੰ ਆਪਣਾ ਕਾਫਲਾ ਤੋਰ ਰਹੇ ਹੈਗੇ, ਅੰਮ੍ਰਿਤਸਰ ਜ਼ਿਲ੍ਹਾ।
ਹੂੰ।
ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਆ ਆਪੋ ਆਪਣੀਆਂ ਸਥਾਨਕ ਸਥਾਨਾਂ ਤੇ ਜਿਹੜੇ ਆ ਉਹ ਆ ਰਹੇ ਹੈਗੇ ਆ। ਨਹੀਂ ਨਹੀਂ, ਚਲੋ, ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਸ਼ੇਅਰ ਦਿਓ।
ਨਹੀਂ, ਆ ਗਈ ਆ ਪਿੱਛੋਂ,
MSP guarantee ਦਾ ਕਾਨੂੰਨ ਵੀ ਲੈਣਾ, ਸਾਰੇ ਕੰਮ ਕਰਨੇ ਹੈਗੇ। ਖਲੋ ਜਾ, ਖਲੋ ਜਾ ਯਾਰ, ਠੀਕ ਆ, ਖਲੋ ਜਾ ਯਾਰ।
ਪਿੱਛੋਂ ਆ ਤੇ
ਸੋ ਇਸ ਕਰਕੇ ਬੇਨਤੀ ਆ ਵੀ ਸਾਰਿਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਦੋ
ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ ਆ, ਠੀਕ ਹੈ ਜੀ, ਔਰ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਹੈਗਾ ਵਾ।
ਹਾਂਜੀ
ਗੰਨੇ ਦਾ ਰੇਟ ਵੀ C2 plus 100% ਦੇ ਨਾਲ ਲੈਣਾ, ਲਖੀਮਪੁਰ ਖੀਰੀ ਦਾ ਇਨਸਾਫ ਆ ਫਸਲਾਂ। ਮਗਰ ਲੀਡਰ ਧਿਆਨ ਦੇਣ, ਮਗਰ ਕਾਫਲਾ।
ਪੰਧੇਰ ਸਾਹਿਬ, 215 ਬੰਦੇ ਇਸ ਟਾਈਮ ਵੇਖਣਾ ਸ਼ੁਰੂ ਹੋ ਗਏ ਜੀ।
ਹਾਂਜੀ ਹਾਂਜੀ, ਹਾਂ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਅਪੀਲ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਸ਼ੇਅਰ ਹੋ ਜਾਵੇ।
ਹਜ਼ਾਰਾਂ ਚ ਅੱਜ ਸਿੰਘ ਜਿਹੜੇ ਆ ਉਹ ਦੇਖਣ।
ਹਾਂ, ਇਹ ਦੁਨੀਆ 'ਚ ਪਹੁੰਚ ਜਾਣੀ ਚਾਹੀਦੀ।
ਐਮਐਸਪੀ ਫਸਲਾਂ ਦੇ ਪਾਸ ਸਾਰੇ ਕੇਸ ਵਾਪਸ ਲੈਣੇ ਹੈਗੇ ਆ। ਬਿਜਲੀ ਇਲੈਕਟ੍ਰਿਸਿਟੀ ਬਿੱਲ ਨੂੰ ਖਤਮ ਕਰਾਉਣਾ ਹੈਗਾ ਵਾ। ਇਹ ਤੋਂ ਗਾਂਹ ਹੋਰ ਮੰਗਾਂ ਜਿਵੇਂ ਪੋਲੂਸ਼ਨ ਐਕਟ ਜਿਹੜਾ ਵਾ, ਉਹਦੇ ਵਿੱਚੋਂ ਜਿਹੜਾ ਵਾ ਐਗਰੀਕਲਚਰ ਨੂੰ ਬਾਹਰ ਕੱਢਣਾ ਹੈਗਾ ਵਾ।
ਲੱਕੀ
ਔਰ ਇਹ ਤੋਂ ਗਾਂਹ ਹੋਰ ਮੰਗਾਂ, ਮਜ਼ਦੂਰਾਂ ਦੀ ਨਰੇਗਾ 200 ਦਿਨ, 700 ਰੁਪਇਆ ਦਿਹਾੜੀ, ਔਰ ਆਦੀਵਾਸੀਆਂ ਦਾ ਜਿਹੜਾ ਪੰਜਵੀਂ ਧਾਰਾ ਚੱਲ। ਹਾਂ, ਚੱਲ ਬਈ, ਚੱਲ ਬਈ, ਚੱਲ ਬਈ, ਹੋ ਗਿਆ ਸਟਾਰਟ। ਆਹ ਦੇਖੋ ਬਈ ਮਛੋਵਾ ਗੁਰੂ ਕਾ ਬਾਗ ਜੋਨ ਬਈ, ਬਹੁਤ ਵਧੀਆ। ਚੱਲ ਬਈ, ਚੱਲ ਬਈ, ਚਲੋ ਬਈ।
ਇੱਕ ਪਿੰਡ ਗੁੰਨਵਾਲ।
ਗੁੰਨੋਵਾਲ ਬਈ, ਵਧੀਆ ਵੀ ਸ਼ੇਰਾ, ਵਧੀਆ ਬਈ, ਵਧੀਆ। ਦੋ ਟਰੈਕਟਰ ਟਰਾਲੀਆਂ ਬਈ, ਵਾਹ ਬਈ ਸ਼ੇਰੋ, ਜ਼ਿਲ੍ਹਾ ਅੰਮ੍ਰਿਤਸਰ। ਅਰਜਨ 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 ਯੂਥ ਅਰਜਨ ਅਰਜਨ ਜਾ ਰਿਹਾ ਬਈ, ਬਹੁਤ ਵਧੀਆ ਬਈ। ਮਗਰ ਕਾਫਲਾ ਵੇਖੋ, ਲੀਡਰਸ਼ਿਪ ਮਗਰ ਕਾਫਲਾ ਆ, ਦੋ ਤੋੜ ਦੋ ਮਗਰ ਕਾਫਲਾ। ਉਹ ਵੇ ਚਾਲੀ ਟਰਾਲੀ ਨੂੰ ਕ੍ਰਾਸ ਕਰਾਓ। ਹਾਂਜੀ ਹਾਂਜੀ, ਵਿੱਚ ਫੇਰ ਖਲੋ ਜਾਂਦੇ, ਪਹਿਲਾਂ ਇਧਰੋਂ ਵੀ ਕਾਲੇ ਪੈ ਜਾਂਦੇ ਆ।
ਦੇਖਦੇ ਰਹੋ ਜੀ, ਦੇਖਦੇ ਰਹੋ ਤੇ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ।
ਹਾਂ ਚੱਲ, ਆ ਗਿਆ ਵੀ, ਆ ਗਿਆ।
ਤੁਹਾਨੂੰ ਇੱਥੋਂ 1000 ਟਰਾਲੀ ਗਿਣਾਵਾਂਗੇ, ਤੁਹਾਨੂੰ ਇੱਥੋਂ 1000 ਟਰਾਲੀ ਗਿਣਾਵਾਂਗੇ।
ਸਵਰਾਜ 895 55 ਬਈ, ਸ਼ਾਬਾਸ਼ ਏ, ਵਧੀਆ।
ਗਿਣ ਲੈਣ, ਗਿਣ ਲੈਣ। ਇਹ
ਪਿੰਡ ਪੰਧੇਰ ਕਲਾਂ, ਦੋ ਟਰੈਕਟਰ ਟਰਾਲੀਆਂ, ਵਧੀਆ ਬਈ, ਵਧੀਆ।
ਸਿਰਫ ਅੰਮ੍ਰਿਤਸਰ ਜ਼ਿਲ੍ਹਾ, ਇਹ ਤੋਂ ਬਿਆਸ ਤੋਂ ਸਿਰਫ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਟਰਾਲੀਆਂ ਜਿਹੜੀਆਂ ਉਹ ਚੱਲ ਰਹੀਆਂ।
ਸੋਨੂੰ ਫੇਰ ਕਾਫਲਾ ਮਗਰ, ਫੇਰ ਕਾਫਲਾ ਮਗਰ।
ਅੰਮ੍ਰਿਤਸਰ ਜ਼ਿਲ੍ਹੇ ਚੱਲ ਰਿਹਾ ਜੀ, ਇਕੱਲਾ ਅੰਮ੍ਰਿਤਸਰ ਜ਼ਿਲ੍ਹਾ। ਇਸੇ ਤਰੀਕੇ ਦੇ ਨਾਲ
ਹੌਲੀ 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 ਸ਼ੇਰੋ, ਹੌਲੀ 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 ਹੌਲੀ। ਪਰਲੇ ਬੰਨੇ ਆ ਤੋੜ ਦੋ ਦੋ ਲੀਡਰਸ਼ਿਪ ਮਗਰਲਾ ਕਾਫਲਾ। ਉੱਥੇ ਜਿੱਥੇ ਟਰਾਲੀ ਖਲੋਤੀ ਉੱਥੇ ਬੰਦਾ ਖਿਲਾਰੋ, ਮਗਰੋਂ ਆ ਕੇ ਖਲੋ ਜਾਂਦੇ ਆ ਉਹ ਅਗਲੀ ਟਰਾਲੀ ਨੂੰ ਵੇਖ ਕੇ।
ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਓ ਜੀ।
ਅਗਲੇ ਬੰਨੇ ਬੰਦਾ ਖਿਲਾਰੋ, ਤਾਂ ਜਿੱਥੇ ਟਰਾਲੀ ਖਲੋਤੀ ਤਾਂ ਮੁੜ ਜਾਣ।
ਸਾਡੇ ਕੋਲ ਇਹੀ ਮੀਡੀਆ ਆ, ਇਹੀ ਤੁਸੀਂ ਜੇ ਸਾਡੇ ਕੋਲ। ਤੁਹਾਡੇ ਤੋਂ ਇਲਾਵਾ ਸਾਡੀ ਆਵਾਜ਼ ਚੁੱਕਣ ਵਾਸਤੇ ਕੋਈ ਵਿਰਲਾ ਵਾਂਝਾ ਮੀਡੀਆ ਸਾਨੂੰ ਜਿਹੜਾ ਉਹ ਕਵਰ ਕਰਦਾ, ਤੇ ਇਸ ਕਰਕੇ ਵੱਧ ਤੋਂ ਵੱਧ ਜਿੰਨੀ ਸ਼ੇਅਰ ਕਰ ਦੋਗੇ ਉਹਨਾਂ ਦੁਨੀਆ ਤੱਕ ਇਹ ਗੱਲ ਚੱਲ ਜੂਗੀ ਕਿ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਆ ਉਹ ਦਿੱਲੀ ਨਾਲ ਫਿਰ ਤੋਂ ਇੱਕ ਵਾਰੀ ਅੰਦੋਲਨ ਲੜਨ ਵਾਸਤੇ ਤਗੜੇ ਹੋ ਕੇ ਟੱਕਰਨ ਵਾਲੇ ਆ।
ਹਾਂ, ਉਹ ਉੱਥੇ ਜਿੱਥੇ ਆ ਉੱਥੇ ਗੜਬੜ ਹੋ ਰਹੀ ਆ। ਹਾਂ, ਆ ਜਾ ਰਿਹਾ ਬਈ ਮਹਿੰਦਰਾ 575, ਠੀਕ ਆ। ਅਗਲੇ ਬੰਨੇ ਮੈਸੀ ਬਈ, ਨਵਾਂ ਨਵਾਂ ਮਾਡਲ, ਨਵਾਂ ਮਾਡਲ ਮੈਸੀ ਦਾ, ਗੱਗੋਮਾਹਲ ਜੋਨ, ਦੋ ਟਰੈਕਟਰ ਟਰਾਲੀਆਂ।
ਟਰੈਕਟਰ ਟਰਾਲੀਆਂ ਦੇ ਕਾਫਲੇ ਇੱਥੇ ਤੁਸੀਂ ਵੇਖੋਗੇ ਕਿ ਕਿਹੜੇ ਤਰੀਕੇ ਦੇ ਨਾਲ ਕਿੰਨੀ ਗਿਣਤੀ ਦੇ ਵਿੱਚ ਨਿਕਲਣਗੇ ਅੱਜ ਤੁਸੀਂ ਵੇਖੋਗੇ।
ਹਾਂ, ਆ ਚੱਲ ਰਿਹਾ ਬਈ ਦੋ ਨਜ਼ਰ ਵਾਲਾ ਆ ਜਾ ਰਿਹਾ ਬਈ।
ਹਾਂਜੀ,
ਆ ਬਈ ਟੋਰਾਂਟੋ ਨਵਾਂ ਹੀ ਵਾਲਾ ਬਈ, ਨਵਾਂ ਮਾਡਲ ਆ ਬਈ, ਜ਼ਬਾਨ ਤੋਂ ਚੜਦਾ ਆ। ਅਰਜਨ ਆ ਗਿਆ, ਅਰਜਨ ਬਈ। ਮਗਰ ਕਾਫਲਾ, ਮਗਰ ਕਾਫਲਾ। ਉੱਥੇ ਟਰਾਲੀ ਲਾਗੇ ਖਲੋ ਜਾ, ਲੋਕ ਖਲੋ ਜਾਂਦੇ ਉਹਨੂੰ ਵੇਖ ਕੇ।
ਚਾੜੀ ਜਾਓ।
ਹਾਂ, ਆ ਰਹੇ
ਹਾਂਜੀ ਹਾਂਜੀ, ਟਰਾਲੀ ਦੇ ਪਿੱਛੇ ਖੜੋ।
ਟਰਾਲੀਆਂ ਆ ਰਹੀਆਂ ਇਹ ਲਗਾਤਾਰ, ਵੇਖੋਗੇ ਤੁਸੀਂ ਲਗਾਤਾਰ ਲਾਈਵ ਦੇਖਦੇ ਰਹੋ, ਇਹਨੂੰ ਸ਼ੇਅਰ ਕਰਦੇ ਰਹੋ, ਸ਼ੇਅਰ ਕਰਦੇ ਰਹੋ ਵੀਰ ਮੇਰੇ।
ਸ਼ਾਬਾਸ਼ ਬਈ, ਸ਼ਾਬਾਸ਼। ਆ ਚੱਲ ਰਿਹਾ ਦਿੱਲੀ ਕਿਸਾਨੀ ਮੋਰਚਾ, ਠੀਕ ਹੈ। ਪਿੰਡ ਨੰਗਲ ਗੁਰੂ, ਸ਼ਾਬਾਸ਼ ਏ ਬਈ, ਸ਼ਾਬਾਸ਼ ਏ।
ਪਿੰਡ ਨੰਗਲ, ਨੰਗਲ ਗੁਰੂ, ਜੋਨ ਜੰਡਿਆਲਾ ਦਾ ਪਿੰਡ ਨੰਗਲ ਗੁਰੂ,
ਮਗਰੋਂ ਕਾਫਲਾ, ਕਾਫਲਾ ਲੀਡਰੋ ਕਾਫਲਾ। ਇੱਧਰ ਵਾਲੀ ਸੱਜੇ ਬੰਨੇ ਵਾਲੀ ਬੱਗਿਆ ਤੋੜ ਦੇ, ਇੱਧਰ ਵਾਲੀ ਤੋੜ ਦੇ। ਬੱਗਾ ਸਾਹਿਬ ਦੂਜੇ ਬੰਨੇ ਵਾਲੀ ਤੋੜੋ। ਤੇ ਨਹੀਂ ਆ ਰਿਹਾ ਤਾਂ ਠੀਕ ਹੈ, ਲਾਗੇ ਲਾਗੇ ਖੜੀ ਕਰੋ ਇੱਥੇ। ਆ ਗਿਆ ਵੀ, ਸ਼ਾਬਾਸ਼ ਏ ਬਈ। ਪਿਛਲੇ ਬੰਨੇ ਟਰਾਲੀ ਦੇ ਖਲੋ ਕਿਰਪਾਲ।
ਬੰਡਾਲਾ, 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 ਬੰਡਾਲਾ ਸਾਹਿਬ, ਬੰਡਾਲਾ ਸਾਹਿਬ ਦਾ
ਬੰਡਾਲਾ ਬਈ, ਬੰਡਾਲਾ। ਸੋਨਾਲੀਕਾ, ਸੋਨਾਲੀਕਾ ਬਈ।
ਵੱਲਾ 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 ਵੱਲਾ।
ਬੱਲਾ।
ਦੇਖੀ ਜਾਓ ਜੀ, ਦੇਖੀ ਜਾਓ ਤੁਸੀਂ, ਇੱਥੋਂ
ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ।
ਦੇਖੋਗੇ ਤੁਸੀਂ ਇਹ ਅੰਮ੍ਰਿਤਸਰ, ਕੱਲੇ ਅੰਮ੍ਰਿਤਸਰ ਜ਼ਿਲ੍ਹੇ ਦਾ ਕਾਫਲਾ ਹੈ ਜੀ, ਇਸੇ ਤਰੀਕੇ ਦੇ ਨਾਲ ਇਹ
ਅਰਜਨ, ਅਰਜਨ, ਅਰਜਨ। ਕਾਫਲਾ, ਕਾਫਲਾ, ਮਗਰੋਂ ਕਾਫਲਾ, ਕਿਰਪਾਲ ਪਿੱਛੇ ਖਲੋ ਕੇ ਰਹੋ। ਮਜੀਠਾ ਜ਼ੋਨ ਮੇਘੇਵਾਲ ਪਿੰਡ ਬਈ, ਮੇਘੇਵਾਲ।
ਸਾਡੇ ਪੱਤ
ਮਹਿੰਦਰਾ, ਮਹਿੰਦਰਾ 585 ਚੱਲ ਪਿਆ ਵੀ, ਮਹਿੰਦਰਾ 585 ਚੱਲ ਪਿਆ ਵੀ, ਮਹਿੰਦਰਾ 585।
ਹਾਂਜੀ ਸ਼ੇਅਰ ਕਰਨ ਵਾਲੀ ਕਮੀ ਆ ਲੱਗ ਰਹੀ ਹੈ ਜੀ, ਸ਼ੇਅਰ ਕਰਨ ਵਾਲੀ ਕਮੀ ਲੱਗ ਰਹੀ ਸ਼ੇਅਰ ਕਰਨ ਵਾਲੀ।
ਕੋਟਲਾ ਸੁਲਤਾਨ ਸਿੰਘ ਜ਼ੋਨ ਮਜੀਠਾ ਚੱਲਦਾ ਬਈ। ਸੋਨਾਲੀਕਾ ਜਾ ਰਿਹਾ ਬਈ, ਸੋਨਾਲੀਕਾ। ਹਾਂਜੀ, ਆ ਚੱਲ ਰਿਹਾ ਵੀ ਕਾਈ ਪਿੰਡ ਧਾਰ ਟਾਂਗਰਾ, ਟਾਂਗਰਾ ਜ਼ੋਨ ਬਈ। ਸ਼ਾਬਾਸ਼ ਏ ਬਈ, ਸ਼ਾਬਾਸ਼ ਏ ਬਈ। ਆ ਬਈ ਨਾਮ ਮਹਿੰਦਰਾ, ਮਹਿੰਦਰਾ ਨਵਾਂ ਮਾਡਲ 4x4 ਬਈ। ਵਧੀਆ ਬਈ, ਵਧੀਆ ਬਈ। ਮਗਰ ਕਾਫਲਾ ਕਿਰਪਾਲੋ, ਮਗਰ ਕਾਫਲਾ, ਮਗਰ ਕਾਫਲਾ, ਕਿਰਪਾਲ ਸਿੰਘ ਕਾਫਲਾ, ਮਗਰ ਕਾਫਲਾ।
ਦੇ
ਇੱਧਰ ਬੱਗੇ ਨੂੰ ਕਹੋ ਇੱਧਰ ਵਾਲੀਆਂ ਵੀ ਟਰਾਲੀਆਂ ਲਾਗੇ ਲੈ ਆਵੇ। ਬੱਗੇ ਨੂੰ ਆਰਡਰ ਦੋ ਪਿੱਛੋਂ ਮਜੀਠਾ।
ਆ ਰਹੇ ਜੀ, ਆ ਰਹੇ, ਆ ਰਹੇ, ਦੇਖੀ ਜਾਓ ਜੀ, ਦੇਖੀ ਜਾਓ, ਦੇਖਦੇ ਰਹੋ ਤੇ ਸ਼ੇਅਰ ਕਰਦੇ ਰਹੋ ਇਹਨੂੰ ਵੱਧ ਤੋਂ ਵੱਧ ਸਾਰੇ WhatsApp ਗਰੁੱਪਾਂ ਦੇ ਵਿੱਚ, Facebook ਗਰੁੱਪਾਂ ਦੇ ਉੱਤੇ, Facebook ਆਪਣੇ ਪੇਜਾਂ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਇਹਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਹਾਲੇ ਟ੍ਰੇਲਰ ਚੱਲ ਰਿਹਾ, ਹਾਲੇ ਟ੍ਰੇਲਰ ਚੱਲ ਰਿਹਾ।
ਹਾਂ, ਬਹੁਤ ਜ਼ਿਆਦਾ ਪੂਰੀ ਤਿਆਰੀ ਹੈ, ਪੂਰੀ ਤਿਆਰੀ ਹੈ ਭਾਈ।
ਦੇਖੋਗੇ ਤੁਸੀਂ ਹਾਲੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਇੱਥੇ ਕਿਸਾਨ ਮਜ਼ਦੂਰ ਜਿਹੜੇ ਟਰਾਲੀਆਂ ਲੈ ਕੇ, ਟਰਾਲੀਆਂ ਤੇ ਸਵਾਰ ਹੋ ਕੇ ਦਿੱਲੀ ਨੂੰ ਨਿਕਲ ਰਹੇ ਆ ਇੱਥੋਂ।
ਮਗਰੋਂ ਕਾਫਲਾ ਢਾਲਾ, ਮਗਰੋਂ ਕਾਫਲਾ ਟੁੱਟਦਾ ਨਹੀਂ ਚਾਹੀਦਾ।
ਇਸੇ ਤਰੀਕੇ ਦੇ ਨਾਲ ਦੂਜੇ ਜ਼ਿਲ੍ਹੇ, ਜ਼ਿਲ੍ਹਾ ਤਰਨਤਾਰਨ ਹਰੀਕੇ ਤੋਂ ਨਿਕਲ ਰਿਹਾ, ਜਲੰਧਰ ਨਿਕਲ ਰਿਹਾ, ਗੁਰਦਾਸਪੁਰ ਨਿਕਲ ਰਿਹਾ, ਪਠਾਨਕੋਟ ਨਿਕਲ ਰਿਹਾ, ਫਿਰੋਜ਼ਪੁਰ ਨਿਕਲ ਰਿਹਾ, ਮਾਨਸਾ, ਫਗਵਾੜਾ, ਸਭ ਤੁਹਾਨੂੰ ਲੰਬੀਆਂ ਲਾਈਨਾਂ ਲੱਗੀਆਂ ਦੇਖਣਗੀਆਂ।
ਜੱਸੋਮਾਲ ਜ਼ਿਲ੍ਹਾ ਅੰਮ੍ਰਿਤਸਰ। ਮਹਿੰਦਰਾ ਬਈ, ਮਹਿੰਦਰਾ ਆ ਰਿਹਾ ਭਾਈ। ਲੋਕੋ ਕੇ ਬਾਰਡਰ, ਬਾਰਡਰ ਤੋਂ ਬਈ।
ਫਤਿਹਗੜ੍ਹ ਜਾ ਕੇ ਅਗਲਾ ਸਟੇ ਹੋਊਗਾ ਜੀ।
हाँ, लोधी गुज्जर ये भी बार्डर है बिल्कुल पाकिस्तान के पास से।
वो पाकिस्तान का जो बॉर्डर है उसके पास से ये गाँव लोग।
ये भी लोपोके जोन जिला अमृतसर बार्डर, बार्डर।
ਸ਼ਹੀਦ ਭਾਈ ਮਿਓ ਸਿੰਘ,
हाँ जी भाई, ਚੱਲ ਰਿਹਾ ਫਾਰਮ ਟਰੈਕ 60 ਬਈ, ਜ਼ੋਨ ਮਹਿਤਾ ਜ਼ਿਲ੍ਹਾ ਅੰਮ੍ਰਿਤਸਰ।
ਬੱਲੇ ਜੀ ਬੱਲੇ, ਦੇਖੀ ਜਾਓ ਜੀ।
ਬਹੁਤ ਵਧੀਆ ਵੀ, ਸ਼ਾਬਾਸ਼ ਏ ਸ਼ੇਰੋ। ਆ ਚੱਲੇ ਜੇ ਬਈ।
ਜੋਨ ਮਜੀਠਾ,
ਧੌਲਕਲਾ ਰਾਮ ਤੀਰਥ, ਰਾਮ ਤੀਰਥ ਅੰਮ੍ਰਿਤਸਰ ਦੇ ਨੀਅਰ ਅਬਾਊਟ।
ਦੇਖੀ ਜਾਓ ਜੀ, ਗਿਣਤੀ ਕਰੀ ਜਾਓ ਟਰੈਕਟਰਾਂ ਦੀ।
ਸਵਰਾਜ, ਸਵਰਾਜ 724 ਬਈ ਚੱਲਿਆ ਜੇ ਸ਼ੇਰੋ, ਸਵਰਾਜ 724 ਬਈ।
ਤੇ ਹਾਂ, ਬਹੁਤ ਵਧੀਆ, ਬਹੁਤ ਵਧੀਆ ਜੀ।
ਆ ਚੱਲਿਆ ਜੇ ਸੋਨਾਲੀਕਾ।
ਹਮਜਾ।
ਮਜੀਠਾ।
ਹਮਜਾ।
ਪਿੰਡ ਹਮਜਾ, ਦੋ ਟਰੈਕਟਰ ਟਰਾਲੀਆਂ ਬਈ, ਲਗਭਗ ਹੀ ਦੋ ਟਰੈਕਟਰ ਟਰਾਲੀਆਂ ਹਰ ਥਾਂ ਤੋਂ।
400।
ਆ ਬਈ ਨਵਾਂ ਹੀ ਮਾਡਲ ਆ ਕਰਤਾਰ 4x4 ਬਈ ਕਰਤਾਰ, ਚੱਕ ਮਿਸ਼ਰੀ ਖਾਂ। ਆ ਸੋਨਾਲੀਕਾ ਬਾਈ, ਸੋਨਾਲੀਕਾ।
400 ਕਾਰਡ ਤੱਕ ਗਈ ਟੈਲੀ।
ਹਾਂ, ਲਗਾਤਾਰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਅਪੀਲ ਕਰ ਦਿਓ ਇੱਕ ਵਾਰੀ ਫਿਰ।
ਅਪੀਲ ਕਰਦੇ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, 1000 ਬੰਦਾ, 2000 ਬੰਦਾ ਦੇਖੇ ਬਈ।
ਹਾਂਜੀ, ਬਹੁਤ ਵਧੀਆ ਜੀ।
ਹਾਂ, ਚਲੋ।
ਆ ਬੁਲਾਰਾ।
ਲਗਾਤਾਰ ਕਾਫਲਾ। ਸ਼ਾਬਾਸ਼।
ਦੇਖੀ ਜਾਓ ਜੀ, ਦੇਖੀ ਜਾਓ ਤੇ ਸ਼ੇਅਰ ਕਰੀ ਜਾਓ। ਇਹਨੂੰ ਟੈਲੀ ਨੂੰ 1000 ਤੱਕ ਲੈ ਕੇ ਜਾਣਾ ਜਿਹੜੇ ਵੇਖਣ ਵਾਲੇ ਆ। 1000, ਪਹਿਲਾ ਟਾਰਗੇਟ 1000 ਦਾ ਆ। 562 ਦੀ ਜਿਹੜੀ ਟੈਲੀ ਆ, ਉਹਨੂੰ ਅਸੀਂ 1000 ਤੱਕ ਲੈ ਕੇ ਜਾਣਾ, ਪਹਿਲਾ ਟਾਰਗੇਟ। ਟਰਾਲੀਆਂ ਅਜੇ ਅੱਧ ਤੱਕ ਨਹੀਂ ਪਹੁੰਚੀਆਂ, ਟਰਾਲੀਆਂ ਅੱਧੀਆਂ ਨਹੀਂ ਹੈਗੀਆਂ ਹਲੇ, ਟਰਾਲੀਆਂ ਹਲੇ ਸ਼ੁਰੂਆਤ ਹੋਈ ਟਰਾਲੀਆਂ ਦੀ। 608, ਬਹੁਤ ਵਧੀਆ ਵੀਰ ਮੇਰੇ, ਸ਼ੇਅਰ ਕਰ ਦਿਓ ਇਹਨੂੰ ਵੱਧ ਤੋਂ ਵੱਧ।
ਬਿਆਸ ਤੋਂ ਰਵਾਨਾ ਹੋ ਕੇ ਫਤਿਹਗੜ੍ਹ ਸਾਹਿਬ ਇਕੱਠਾ ਹੋ ਗਿਆ।
ਹਾਂ।
ਹਾਂਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ।
642 ਵੇਖ ਰਹੇ ਨੇ ਪੰਧੇਰ ਸਾਹਿਬ।
ਬਿਲਕੁਲ ਜੀ।
ਧੰਨਵਾਦ ਹੈ ਜੀ, ਧੰਨਵਾਦ ਹੈ ਸਾਰਿਆਂ ਦਾ ਜਿਹੜੇ ਮੇਰੇ ਵੀਰ ਸ਼ੇਅਰ ਕਰ ਰਹੇ ਆ। ਇਸੇ ਤਰੀਕੇ ਨਾਲ ਸਾਰਿਆਂ ਨੂੰ ਬੇਨਤੀ ਆ ਕਿ ਸ਼ੇਅਰਿੰਗ ਕਰ ਦਿੱਤੀ ਜਾਵੇ, ਵੱਡੀ ਗਿਣਤੀ ਦੇ ਵਿੱਚ ਸ਼ੇਅਰ ਕਰ ਦਈਏ ਤਾਂ ਕਿ ਸਾਡਾ ਮੈਸੇਜ ਪੂਰੀ ਦੁਨੀਆ ਤੱਕ ਪਹੁੰਚ ਸਕੇ।
ਆ ਚੱਲਿਆ, ਆ ਚੱਲਿਆ ਜੀ ਅਰਜਨ। ਅਰਜਨ ਜਾ ਰਿਹਾ ਵੀ ਅਰਜਨ।
ਇਹ ਪਿੰਡ ਕਲੇਰ, ਕਲੇਰਾਂ ਦਾ, ਕਲੇਰਾਂ ਦਾ।
ਪਿੰਡ ਕਲੇਰ ਬਾਲਾ, ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਧਾਨ ਦਾ ਪਿੰਡ, ਦੋ ਟਰੈਕਟਰ ਟਰਾਲੀਆਂ ਬਈ। ਆ ਚੱਲਿਆ ਜੀ ਫਾਰਮ ਟਰੈਕ ਬਈ, ਆ ਜਾਂਦਾ ਜੇ ਮਗਰ ਬਈ। ਆ ਗੱਡੀ ਸਾਜੋ ਸਮਾਨ ਵਾਲੀ ਸਪੈਸ਼ਲ ਬਾਈ ਜਾਂਦੀ ਹੋਈ ਨਾਲ। ਠੀਕ ਆ ਜੀ, ਆ ਚੱਲਿਆ ਜੇ ਬਈ ਫਾਰਮ ਟਰੈਕ।
805। ਬਹੁਤ ਵਧੀਆ ਜੀ, ਸ਼ੇਅਰਿੰਗ ਵਾਲੀ ਨੇਰੀ ਲਿਆਂਦੀ ਹੋਈ ਆ ਵੀਰਾਂ ਨੇ। ਤਗੜੇ ਹੋ ਜਾਓ।
ਕਮੇਟੀ ਪੰਜਾਬ।
ਜਿਸ ਤਰੀਕੇ ਨਾਲ ਸ਼ੇਅਰਿੰਗ ਵਾਲੀ ਨੇਰੀ ਲਿਆ ਰਹੇ ਜੇ, ਉਸੇ ਤਰੀਕੇ ਨਾਲ ਦਿੱਲੀ ਵਿੱਚ ਮੋਰਚੇ ਦੇ ਵਿੱਚ ਨੇਰੀਆਂ ਲਿਆਵਾਂਗੇ। ਕੱਲ੍ਹ ਨੂੰ ਵੇਖੋਗੇ ਤੁਸੀਂ।
ਸ਼ਾਬਾਸ਼ ਬਈ।
ਕੱਲ੍ਹ ਨੂੰ ਦਿੱਲੀ ਕੂਚ ਦੀ ਜੋ ਤਿਆਰੀ ਆ, ਕੱਲ੍ਹ ਨੂੰ ਸਾਰੇ ਦਾ ਸਾਰਾ ਅੱਜ ਸ਼ਾਮ ਨੂੰ ਪੰਜਾਬ ਇਕੱਠਾ ਹੋ ਰਿਹਾ, ਵੱਡੀ ਗਿਣਤੀ ਦੇ ਵਿੱਚ ਇਕੱਠਾ ਹੋ ਰਿਹਾ ਪੰਜਾਬ। ਫਤਿਹਗੜ੍ਹ ਦੇ ਮੌਕੇ ਦੇ ਉੱਤੇ ਜਾ ਕੇ ਤੁਸੀਂ ਵੇਖੋਗੇ ਸ਼ਾਮ ਨੂੰ, ਸ਼ਾਮ ਨੂੰ ਵੇਖੋਗੇ ਵੱਡੀ ਗਿਣਤੀ ਦੇ ਵਿੱਚ।
3630 ਬਈ, ਹਰਪਾਲ ਪਿੰਡ, ਗੁਰੂ ਰਾਮਦਾਸ ਸਿਟੀ ਜ਼ੋਨ ਬਈ। ਕਾਫਲਾ ਵੀ ਕਾਫਲਾ, ਬੱਗੇ ਨੂੰ ਆਰਡਰ ਦੇ ਦਿਓ, ਇੱਧਰ ਵਾਲਾ ਕਾਫਲਾ ਤੋਰ ਲੈ, ਮੈਂ 20 ਵਾਰੀ ਬੋਲਿਆ ਇੱਥੋਂ।
ਦੇਖਦੇ ਰਹੋ ਜੀ, ਦੇਖਦੇ ਰਹੋ। ਟਰੈਕਟਰ ਹਜੇ ਖਤਮ ਨਹੀਂ ਹੋਏ, ਬਹੁਤ ਟਰੈਕਟਰ ਹਲੇ ਪਿੱਛੇ ਬਾਕੀ ਨੇ। ਇਹਨੂੰ ਸ਼ੇਅਰ ਕਰ ਦਿਓ 1000।
तो पंधेर साहब, क्या कहना चाहोगे, जो काफिला चल रहा है?
ਇਹ ਸਾਡੇ ਕੋਲ ਮਨਦੀਪ ਪੂਨੀਆ ਜੀ ਨੇ, ਜਿਹੜੇ 1K
देखिए, बहुत बड़ा काफिला है ये, आप देख लें, ये एक ही जिले का है।
ਹਾਂ, ਦੇਖ, ਮਨਦੀਪ ਪੂਨੀਆ ਜੀ, ਇਹ ਸਾਡੇ ਕੋਲ ਪੱਤਰਕਾਰ ਨੇ ਸਾਡੇ ਵੀਰ, ਉਹ ਆਏ ਨੇ, ਇੰਟਰਵਿਊ ਕਰ ਰਹੇ ਨੇ ਨਾਲ ਦੀ ਨਾਲ। ਪਰ ਨਾਲ ਦੀ ਨਾਲ ਦੇਖੀ ਜਾਓ ਕਿ ਟਰੈਕਟਰ ਟਰਾਲੀਆਂ ਦਾ ਕਾਫਲਾ ਹਾਲੇ ਸ਼ੁਰੂ ਆ, ਹਾਲੇ ਅੱਧੀਆਂ ਟਰਾਲੀਆਂ ਨਹੀਂ ਗਈਆਂ। ਵੇਖਦੇ ਜਾਓ, ਇਹਨੂੰ ਸ਼ੇਅਰ ਨੂੰ ਵਧਾਈ ਜਾਈਏ।
ਰਾਮਦੀਪ।
ट्रैक्टर
ਹਾਂ, ਰਾਮ ਤੀਰਥ ਜ਼ੋਨ ਬਈ।
ਇੱਕ।
ਹਾਂ, ਹਾਂ।
ਹਾਂ, 1000।
ਹਾਂ, ਵੱਧ ਤੋਂ ਵੱਧ ਵੀ ਸ਼ੇਅਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ।
1000 लोग देख रहे हैं।
1100।
ਸੋਨਾਲੀਕਾ, ਬਈ।
1100 ਹਾਂਜੀ।
ਸਾਰੇ।
ਅੱਜ ਲੱਖਾਂ ਤੇ ਚੱਲ ਜੇ ਗਿਣਤੀ, ਲੱਖਾਂ ਤੇ।
ਦੇਖੀ ਜਾਓ ਜੀ ਹਲੇ।
ਤਾਕਤ ਨਾਲ ਦਿੱਲੀ ਦੀ ਸਰਕਾਰ।
ਚੜ੍ਹਦੇ ਜਾਈਏ ਜੀ, ਚੜ੍ਹਦੇ ਜਾਈਏ। ਜਿਸ ਤਰੀਕੇ ਨਾਲ ਤੁਸੀਂ ਜਿੰਨਾ ਸ਼ੇਅਰ ਕਰ ਦੋਗੇ, ਸਮਝੋ ਕਿ ਮੋਦੀ ਦੀ ਧੌਣ ਤੇ ਗੋਡਾ ਓਨੇ ਜ਼ੋਰ ਨਾਲ ਰੱਖਾਂਗੇ, ਤਾਂ ਕਿ ਗੱਲ ਸਾਰੀ ਦੇਸ਼ ਦੁਨੀਆ ਤੱਕ ਜਾਣੀ ਚਾਹੀਦੀ ਹੈ।
ਬਈ, ਟਰੈਕਟਰ ਆਹ ਕਾਫਲਾ, ਵੱਧ ਕੇ ਵੀ ਮਗਰ ਕਾਫਲੇ ਦਾ ਧਿਆਨ ਦਿਓ।
ਮਲਕਪੁਰ।
ਗੱਗੋਮਾਹਲ ਬਾਰਡਰ ਦੇ ਉੱਤੇ ਬਈ, ਬਿਲਕੁਲ ਬਾਰਡਰ।
ਬਾਰਡਰ ਜ਼ੋਨ ਦੀ ਟਰਾਲੀ। ਆ ਜਾਂਦਾ ਸਾਡਾ ਬਾਪੂ ਸ਼ੇਰ ਸੰਤੋਖ ਸਿੰਘ।
ਅੰਮ੍ਰਿਤਸਰ ਦੇ ਨੇੜੇ ਬਿਆਸ ਦਰਿਆ ਦੇ ਇਲਾਕੇ ਵਾਲੀਆਂ ਟਰਾਲੀਆਂ ਬਈ।
ਇਹ ਬੁੱਢੇ ਸ਼ੇਰ ਆ ਜੀ ਸਾਡੇ ਸੰਤੋਖ ਸਿੰਘ ਜੀ ਬਟਾਲਾ।
ਚੱਲ ਪਿਆ ਵੀ ਚੱਲ ਪਿਆ ਲੌਂਗੋਵਾਲ।
ਲੱਧੇਵਾਲ, ਲੱਧੇਵਾਲ।
ਇਹ ਵੀ ਬਿਲਕੁਲ ਬਾਰਡਰ ਦੇ ਉੱਤੋਂ ਬਈ, ਅਟਾਰੀ ਬਾਰਡਰ।
ਬਹੁਤ ਵਧੀਆ ਜੀ, 1.1 ਆਪਣਾ 1.2, 1.2।
ਵਾਹ, ਜ਼ਬਰਦਸਤ।
ਬਹੁਤ ਵਧੀਆ ਜੀ।
ਅਰਜਨ।
ਬਹੁਤ ਵਧੀਆ ਜੀ, ਬਹੁਤ।
ਅਰਜਨ ਜਾ।
ਹਾਲੇ ਕਾਫਲਾ ਚੱਲੀ ਆ ਰਿਹਾ ਜੀ। ਇੱਥੇ ਧੁੰਦ ਬਹੁਤ ਹੈ, ਨਹੀਂ ਕਿ ਤੁਹਾਨੂੰ ਪਿੱਛੇ ਤੱਕ ਦਿਖਾਉਂਦੇ ਕਿ ਕਾਫਲਾ ਕਿੱਥੋਂ ਆ ਰਿਹਾ।
ਸ਼ੇਅਰ ਕਰਤਾ, ਨਿਊਜ਼ 18 ਆ ਗਿਆ ਬਈ, ਬਾਹਰ ਨਿਕਲ ਆਇਆ ਬਈ, ਤਗੜੇ ਹੋ ਜਾਓ।
ਹਜੇ ਕਾਫਲਾ ਇੰਨੀ ਦੂਰੀ ਤੱਕ ਹੈ ਕਿ ਇੱਥੋਂ ਕੈਮਰਾ ਦਿਖਾ ਨਹੀਂ ਪਾਊਗਾ ਕਿਉਂਕਿ ਧੁੰਦ ਪਈ ਹੋਈ ਆ, ਪਰ ਲਗਾਤਾਰ ਚੈਨਲ ਆਪਣਾ ਜਿਹੜਾ ਕਾਫਲਾ ਆ, ਉਹ ਲਗਾਤਾਰ ਤੁਰਿਆ ਜਾ ਰਿਹਾ।
ਬੁੱਢਾ ਜੀ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ।
1.2 ਤੋਂ।
ਆ ਜਾ ਰਿਹਾ।
ਹੁਣ ਸ਼ੇਅਰਿੰਗ ਵਾਲੇ ਵੀਰ ਮੇਰੇ ਨੇਰੇ ਲਿਆ ਦਿਓ।
ਹੁਣ ਤੁਹਾਨੂੰ ਦਿਖੂਗਾ ਮਗਰੋਂ ਕਾਫਲਾ, ਤੋਰੋ ਬਈ।
ਹਾਲੇ ਕਾਫਲਾ ਜੇ ਧੁੰਦ ਥੋੜ੍ਹੀ ਜਿਹੀ ਛੱਡ ਜੇ ਤੇ ਤੁਹਾਨੂੰ ਦਿਖਾ ਸਕਦੇ, ਸ਼ਾਇਦ ਤੁਸੀਂ ਦੇਖ ਪਾ ਸਕਦੇ ਹੋ ਕਿ ਪਿੱਛੋਂ ਤੱਕ ਕੋਈ ਹਾਲੇ 1 ਕਿਲੋਮੀਟਰ ਦੇ ਕਰੀਬ ਜਿਹੜਾ ਕਾਫਲਾ ਹੈ, ਉਹ ਕੰਟੀਨਿਊ ਹੈ।
ਸੋਨਾਲੀਕਾ, ਸੋਨਾਲੀਕਾ ਬਈ, ਸੋਨਾਲੀਕਾ।
ਦੋ ਟਰਾਲੀਆਂ।
ਸੋਨਾਲੀਕਾ, ਸੋਨਾਲੀਕਾ।
1.3।
ਹਾਂ, ਸੋਨਾਲੀਕਾ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, 5-7 ਹਜ਼ਾਰ ਬੰਦਾ ਦੀਂਹਦਾ ਹੋਵੇ। ਚੈਨਲ ਫੇਲ ਕਰਾ ਦਿਓ ਚੈਨਲ।
1.4।
ਕੋਟਲਾ ਗੁੱਜਰਾਂ ਮਜੀਠਾ ਬਈ।
ਬਹੁਤ ਵਧੀਆ ਜੀ।
ਜ਼ਬਰਦਸਤ ਬਈ।
ਬਹੁਤ ਵਧੀਆ ਜੀ।
ਜ਼ਬਰਦਸਤ ਬਈ, ਕੱਥੂ ਨੰਗਲ, ਕੱਥੂ ਨੰਗਲ।
ਦੇਖ ਸਕਦੇ ਜੀ, ਜ਼ਿਲ੍ਹਾ ਅੰਮ੍ਰਿਤਸਰ ਦਾ ਇਹ ਕਾਫਲਾ ਆ।
ਅੰਮ੍ਰਿਤਸਰ ਦਾ ਕਾਫਲਾ, ਦੂਜੀ ਲਾਈਨ ਵੀ ਲਾਗੇ ਰੱਖੋ, ਲੋੜ ਪਈ ਚਲਾ ਲਾਂਗੇ। ਸ਼ਾਬਾਸ਼।
ਅਜੇ ਤੱਕ, ਅਜੇ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਏਗੀ, ਟਰਾਲੀਆਂ ਅਜੇ ਵੀ ਕੰਟੀਨਿਊ ਨੇ।
ਕੱਥੂ ਨੰਗਲ।
ਸੋ ਸਰਕਾਰ ਨੂੰ ਹੁਣੇ ਸਮਝ ਲੈਣਾ ਚਾਹੀਦਾ ਕਿ ਕਿਹੜੇ ਤਰੀਕੇ ਦੇ ਨਾਲ ਲੋਕ ਤਿਆਰ ਨੇ ਲੜਾਈ ਵਾਸਤੇ।
ਆ ਬਈ।
ਆ ਛੱਡੇ।
ਬੁੱਢਾ ਜੀ ਧਰਤੀ ਤੋਂ, ਕੱਥੂ ਨੰਗਲ ਤੋਂ ਬਈ। ਆ ਚੱਲ ਪਿਆ ਕਾਫਲਾ ਬਈ।
ਹਾਂਜੀ, ਦੇਖਦੇ ਜਾਓ।
ਭੀਲਾ ਬਾਬਾ ਬੁੱਢਾ ਸਾਹਿਬ ਜ਼ੋਨ।
1.6।
ਗੁਰੂ ਸਾਹਿਬ ਦੀ ਧਰਤੀ।
ਬਹੁਤ ਵਧੀਆ ਜੀ, 1600।
ਗੁਰੂ ਰਾਮਦਾਸ ਨਗਰੀ ਦਾ ਕਾਫਲਾ।
ਇਹ ਇਸ ਟਾਈਮ ਵੇਖ ਰਿਹਾ ਜੀ ਬੰਦਾ 1600 ਵੇਖ।
ਰਵਾਨਾ ਹੁੰਦਾ ਹੋਇਆ।
ਪੰਧੇਰ ਸਾਹਿਬ।
ਦਾਦੂਪੁਰਾ।
ਪੰਧੇਰ ਸਾਹਿਬ, 1600 ਇਸ ਟਾਈਮ ਬੰਦਾ ਦੇਖ ਰਿਹਾ ਲਾਈਵ।
ਆਪਾਂ 16,000 ਟਪਾ
16,000 ਟਪਾਉਣਾ ਤੇ ਅਪੀਲ ਹੈ ਜੀ ਸਾਰਿਆਂ ਨੂੰ ਵੇਖਣ ਵਾਲਿਆਂ ਨੂੰ ਕਿ ਆਹ
ਸ਼ੇਰੋ ਜ਼ਿਲ੍ਹਾ ਅੰਮ੍ਰਿਤਸਰ ਚੱਲ ਰਿਹਾ ਬਈ।
ਅਜੇ ਕੋਈ 1-1.5 ਕਿਲੋਮੀਟਰ ਤੋਂ ਜਿਹੜੀਆਂ ਟਰਾਲੀਆਂ ਉਹ ਲਗਾਤਾਰ ਕੰਟੀਨਿਊ ਨੇ, ਕੰਟੀਨਿਊ। ਜ਼ੋਨ।
ਪਿੰਡ ਜੰਬੋ।
ਜ਼ੋਨ ਟਾਂਗਰਾ ਪਿੱਛੇ ਰਾਮਦਵਾਲੀ,
ਬਿਲਕੁਲ ਅੰਮ੍ਰਿਤਸਰ ਦੇ ਨੇੜੇ। ਹਾਂ, ਜ਼ੋਨ ਟਾਂਗਰਾ ਬਈ ਚੱਲ ਰਿਹਾ ਕਾਫਲਾ ਵੀ, ਚੱਲ ਰਿਹਾ ਕਾਫਲਾ।
ਰਾਮਦਵਾਲੀ 1.7।
ਸ਼ਾਬਾਸ਼, ਚੱਲ ਬਈ ਸ਼ੇਰਾ, ਖੜ ਗਈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਕਾਫਲਾ ਵੇਖੋ ਕਿਉਂ ਖਲੋਤਾ ਮੇਰੇ ਵੀਰ, ਕਾਫਲਾ ਖੜਾ ਕਿਹੜੀ ਗੱਲੋਂ ਹੋਇਆ?
ਅੰਗਰੇਜ਼ ਜੀ ਇੱਧਰ ਵੇਖਿਓ,
ਆ ਇੱਧਰ ਵਿਖਾ ਦਿਓ, ਕੋਈ ਬੰਦਾ ਅੱਗੇ ਜਾਵੇ।
ਇੱਧਰ ਦੇਖੋ, ਇਹ ਦੇਖਿਓ, ਦੇਖਿਓ ਜੀ, ਦੇਖ ਇੱਥੇ ਕੋਈ ਦਿੱਕਤ ਸੀਗੀ ਕੋਈ?
ਹੌਲੀ ਹੌਲੀ, ਕਿਸੇ ਦੀ ਟਰਾਲੀ ਖਰਾਬ ਹੋ ਗਈ, ਕ੍ਰਾਸ ਕਰੋ। ਇੱਧਰ ਦਰਿਆ ਵੱਲ ਦੂਜੇ ਬੰਨੇ ਜਿਹੜੀ ਟਰਾਲੀ ਰੁਕੀ ਆ, ਉਹਦੇ ਕਾਰਨ ਲੱਭੋ।
ਹਾਂ, ਆ ਚੱਲ ਰਹੀ ਹੈ ਜੀ, ਕੰਟੀਨਿਊਟੀ ਦੇ ਵਿੱਚ ਆ, ਕੰਟੀਨਿਊਟੀ ਆ, ਜਿੱਥੋਂ ਤੱਕ ਦੇਖ ਸਕਦੇ, ਇਹ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ।
ਸ਼ਾਬਾਸ਼ ਬਈ, ਸ਼ਾਬਾਸ਼ ਬਈ, ਸ਼ਾਬਾਸ਼ ਬਈ। ਆ ਚੱਲ ਰਿਹਾ, ਚੱਲ ਬਈ 275 ਚੱਲ ਬਈ। ਲੋ ਬਈ, ਆ ਗਿਆ ਬਈ ਮੀਡੀਆ ਬਾਹਰ ਆ ਗਿਆ ਬਈ, ਸ਼ੇਅਰ ਕਰ ਦਿਓ ਤਗੜੇ ਹੋ ਕੇ, ਧੱਕੀਆਂ ਲਵਾ ਦਿਓ, ਨੈਸ਼ਨਲ ਮੀਡੀਆ ਵੀ ਤੁਹਾਡੇ ਆਲੇ ਦੁਆਲੇ ਘੁੰਮੇ ਬਈ।
1.8
ਬਸ ਜੀ, ਇਸ ਕਰਕੇ ਬਸ 18,000 ਤੇ ਲੈ ਜਾਓ, 1800 ਵੇਖ ਰਹੇ ਨੇ, 18,000 ਤੇ ਲੈ ਜਾਓ। ਸ਼ਾਬਾਸ਼ ਏ ਬਈ, ਸ਼ਾਬਾਸ਼ ਏ, ਸ਼ਾਬਾਸ਼ ਏ ਬਈ। ਆ ਚੱਲਿਆ ਜੇ ਮਹਿੰਦਰਾ ਬਾਬਾ ਬੁੱਢਾ ਸਾਹਿਬ ਜੋਨ ਬਈ।
ਵਰਿਆਮ ਨੰਗਲ।
ਠੀਕ ਹੈ ਜੀ। ਆ ਵਰਿਆਮ ਨੰਗਲ ਦੀ ਟਰਾਲੀ ਬਈ, ਸਾਡੇ ਸੂਬੇ ਦੇ ਲੀਡਰ ਬਾਈ। 875, 875 ਬਈ।
ਇਹ ਭਾਈ ਅੱਜ ਜਿਵੇਂ ਅੱਜ ਦੇਖ ਰਹੇ ਜੇ ਦਿੱਲੀ ਮੋਰਚੇ ਦਾ, ਕੱਲ ਇਹਦੇ ਨਾਲੋਂ ਵੱਧ ਕੇ ਆਉਣੇ ਚਾਹੀਦੇ ਆ ਵੀਰ, ਕੱਲ ਇਹਦੇ ਨਾਲੋਂ ਵੱਡਾ ਐਕਸ਼ਨ ਹੋਣਗੇ ਕੱਲ।
ਮਹਿੰਦਰਾ 275 ਚੱਲ ਰਿਹਾ ਬਈ, ਸ਼ਾਬਾਸ਼ ਏ ਬਈ। ਆ ਚੱਲ ਰਿਹਾ ਹਜੇ ਵੀ ਦੇਖੋ, ਹੁਣ ਕਲੀਅਰ ਵਿਖਾ ਲਓ, ਹੁਣ ਵਿਖਾ ਲਓ ਦਰਸ਼ਕਾਂ ਨੂੰ ਹਜੇ ਲਾਈਨ ਕਿੰਨੀ ਵੱਡੀ ਲੰਮੀ ਆ।
ਹਾਂਜੀ ਹਾਂਜੀ, ਦੇਖੋ ਜੀ, ਜਿੱਥੋਂ ਤੱਕ ਵੀ ਨਿਗਾਹ ਆ, ਜਿੱਥੋਂ ਤੱਕ ਨਿਗਾਹ ਜਾ ਰਹੀ ਆ,
ਹਾਲੇ ਵੀ ਕਿਲੋਮੀਟਰਾਂ ਦੀ ਲਾਈਨ ਆ ਰਹੀ ਆ ਹਜੇ ਤੋਂ, ਹਜੇ ਵੀ ਕਿਲੋਮੀਟਰਾਂ ਦੀ ਲਾਈਨ, ਇੱਧਰਲੀ ਲਾਈਨ ਚਾਲੂ ਹੋਣੀ ਆ।
ਇੱਧਰ ਸਾਈਡ ਹਾਲੇ ਇੱਧਰਲੀ ਲਾਈਨ ਸਾਹਮਣੇ ਦੇਖ ਸਕਦੇ ਤੁਸੀਂ, ਜ਼ੂਮ ਕਰਕੇ ਦਿਖਾ ਦਾਂਗੇ।
ਜ਼ੋਨ ਟਾਂਗਰਾ ਬਈ, ਜ਼ੋਨ ਗੱਗੋਮਾਹਲ ਬਾਰਡਰ ਬਈ।
ਉਹ ਲਾਈਨ ਹਜੇ ਬਾਕੀ ਆ, ਖੜਨੀ ਤੁਰਨੀ ਬਾਕੀ ਆ।
ਜ਼ਬਰਦਸਤ ਬਈ, ਸ਼ਾਬਾਸ਼ ਬਈ।
ਇੱਧਰ ਵਾਲੀ ਲਾਈਨ ਹੈ ਜਿਹੜੀ, ਉਹ ਚੱਲ ਰਹੀ ਆ ਲਗਾਤਾਰ।
ਕਾਫਲਾ ਫਤਿਹਗੜ੍ਹ ਸਾਹਿਬ ਨੂੰ ਰਵਾਨਾ ਹੁੰਦਾ ਹੋਇਆ, ਸ਼ਾਬਾਸ਼ ਬਈ। ਆਹ ਦੇਖੋ ਹੁਣ ਕਾਫਲਾ ਤੁਹਾਨੂੰ ਨਜ਼ਰ ਆਊਗਾ, ਇਹਦੀ ਫੋਟੋ ਲੈ ਲਓ ਮੇਰੇ ਵੀਰ, ਆਹ ਕਾਫਲੇ ਦੀ ਟੇਢੀ ਫੋਟੋ ਇੱਕ ਫੋਟੋ ਖਿੱਚ ਦਿਓ ਜਾ ਕੇ।
ਸ਼ੇਅਰਿੰਗ ਕਰ ਦਿਓ ਵੀਰ ਮੇਰੇ, ਸ਼ੇਅਰਿੰਗ ਕਰ ਦਿਓ। ਲਾਈਨ ਲਾਈਨ ਲਾਈਨ।
ਹਾਂ, ਆਹ ਕਾਫਲਾ ਦੇਖੋ, ਆਹ ਚੱਲਦਾ ਹੋਇਆ ਕਾਫਲਾ ਆ ਚੱਲਿਆ ਗੁਰੂ ਕਾ ਬਾਗ ਜ਼ਿਲ੍ਹਾ ਅੰਮ੍ਰਿਤਸਰ ਬਾਈ। ਆ ਚੱਲ ਰਿਹਾ ਬਈ ਬਿਆਸ ਦਰਿਆ। ਦਿੱਲੀ ਦੇ ਪਹਿਲੇ ਅੰਦੋਲਨ ਦੇ ਵਿੱਚ ਵੀ ਇਹ ਧਰਤੀ ਨੇ ਲੱਖਾਂ ਟਰੈਕਟਰ ਟਰਾਲੀਆਂ ਦਿੱਲੀ ਨੂੰ ਰਵਾਨਾ ਕੀਤੇ। ਇਹ ਗੁਰੂ ਰਾਮਦਾਸ ਦੀ ਧਰਤੀ, ਇਹ ਪੰਜਾਬ ਦੀ ਧਰਤੀ ਅੱਜ ਵੀ ਲੱਖਾਂ ਟਰੈਕਟਰ ਟਰਾਲੀਆਂ ਦਿੱਲੀ ਵੱਲ ਨੂੰ ਤੋਰ ਰਹੀ ਹੈਗੀ ਆ। ਕੱਕੜ ਬਿਲਕੁਲ ਬਾਰਡਰ ਲਾਹੌਰ ਦੇ ਨੇੜੇ, ਕੱਕੜ ਪਿੰਡ ਨੂੰ ਲਾਹੌਰ ਨੇੜੇ ਲੱਗਦਾ ਵਾ, ਉੱਥੋਂ ਆ ਰਹੀਆਂ ਟਰਾਲੀਆਂ ਬਈ। ਅਰਜਨ ਅਰਜਨ ਆ ਗਿਆ ਬਈ।
ਰਾਣੀਆਂ ਰਾਣੀਆਂ,
ਆ ਯੂਥ ਬਈ, ਰਾਣੀਆਂ ਬਿਲਕੁਲ ਲਾਹੌਰ ਦੇ ਨੇੜੋਂ ਬਈ, ਇਹਨਾਂ ਦੇ ਕੋਠਿਆਂ ਤੋਂ ਲਾਹੌਰ ਨੇੜੇ ਦੀਂਹਦਾ ਵਾ, ਉੱਥੋਂ ਆ ਰਿਹਾ ਪਿੰਡ ਬਈ। ਸ਼ਾਬਾਸ਼ ਏ ਬਈ ਸ਼ੇਰੋ।
ਸ਼ੇਅਰ ਕਰ ਦਿਓ ਜੀ, ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਆ ਰਿਹਾ ਕਾਫਲਾ ਬਈ,
ਕਾਫਲਾ ਅਜੇ ਵੀ ਬਾਕੀ ਹੈ, ਬਹੁਤ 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 ਟਰਾਲੀਆਂ ਹਜੇ ਪਿੱਛੇ।
ਸ਼ੇਅਰ ਕਰ ਦਿਓ, ਹੌਸਲਾ ਅਫਜ਼ਾਈ ਕਰ ਦਿਓ। ਹਜੇ ਕਾਫਲਾ ਮੁੱਕਿਆ ਨਹੀਂ। ਆ ਨਵਾਂ ਹੀ ਬਈ, ਨਵਾਂ ਟਰੈਕਟਰ ਹੈ ਬਈ, ਨਾ ਔਖਾ ਚੜਦਾ ਚਲਾਵਾ।
ਤੁਸੀਂ ਭਾਈ ਸ਼ੇਅਰ, ਵਿਊਅਰ ਨਾ ਡਿੱਗਣ ਦਿਓ, ਵਿਊਅਰ ਨਾ ਡਿੱਗਣ ਦਿਓ ਜੀ, ਇਹਨੂੰ ਵਧਾਈਏ।
ਜੌਨ ਡੀਅਰ, ਜੌਨ ਡੀਅਰ ਬਾਈ, ਜੌਨ ਡੀਅਰ ਚੱਲ ਰਿਹਾ। ਸ਼ਾਬਾਸ਼ ਏ ਸ਼ੇਰੋ। ਉਹ ਪੰਜਾਬ ਵਾਲਿਓ, ਪੰਜਾਬ ਦੇ ਨੌਜਵਾਨੋ, ਤੁਹਾਡੇ ਸਿਰ ਤੇ ਲੜਾਈ ਆ ਬਈ।
ਤਲਵੰਡੀ ਦੱਸਣ ਦੱਸ
ਹਾਂਜੀ, ਆ ਗਿਆ ਬਈ
ਦਿਖਾ ਦਿਓ ਜੀ, ਦਿਖਾ ਦਿਓ, ਹਲੇ ਕਾਫਲਾ ਬਾਕੀ ਆ।
ਸਵਰਾਜ 855 ਚੱਲ ਰਿਹਾ ਬਈ, ਸਵਰਾਜ 855।
ਇਹ ਅੰਮ੍ਰਿਤਸਰ ਜ਼ਿਲ੍ਹਾ ਚੱਲ ਰਿਹਾ ਜੀ, ਅੰਮ੍ਰਿਤਸਰ ਜ਼ਿਲ੍ਹਾ।
ਵਾਹ ਬਈ, ਮਹਿੰਦਰਾ 475, ਸ਼ਾਬਾਸ਼ ਬਈ।
ਬਿਆਸ ਤੋਂ, ਬਿਆਸ ਪੁਲ ਤੋਂ ਅੰਮ੍ਰਿਤਸਰ ਜ਼ਿਲ੍ਹੇ ਦਾ ਕਾਫਲਾ ਰਵਾਨਾ ਹੋ ਰਿਹਾ। ਦੇਖਦੇ ਜਾਓ, ਹਜੇ ਹਜੇ ਅਜੇ ਟ੍ਰੇਲਰ ਚੱਲ ਰਿਹਾ, ਟ੍ਰੇਲਰ ਚੱਲ ਰਿਹਾ।
ਆ ਹਜੇ ਦੇਖਦੇ ਜਾਓ, ਹਜੇ ਸਾਨੂੰ ਵਿੱਚ ਛੱਡਣਾ ਪੈਣਾ ਵਾ ਲਾਈਵ, ਹਜੇ ਰਵਾਨਾ ਹੋਣਾ ਵਾ। ਹਜੇ ਦੂਜੀ ਲਾਈਨ ਅਸੀਂ ਰੋਕੀ ਹੋਈ ਆ, ਜਿਹੜੀ ਇੱਧਰਲੇ ਪਾਸੇ ਖੜੀ ਆ।
1.
ਆ ਬਈ 855 ਅਰਜਨ ਬਈ, ਅਰਜਨ 855।
ਦੇਖੀ ਜਾਓ ਜੀ, ਦੇਖੀ ਜਾਓ, ਅਜੇ ਸ਼ੇਅਰ ਕਰੀ ਜਾਓ।
ਸ਼ੇਅਰ ਕਰ ਦਿਓ ਵੱਧ ਤੋਂ ਵੱਧ ਬਾਈ।
2K ਹੋ ਚੱਲਿਆ ਜੀ, 2K ਕਰ ਦਈਏ, 1.9
ਹਾਂ, ਬਸ 20,000 ਤੇ ਲਾ ਲਈਏ ਨੱਪ ਨੱਪ ਕੇ। ਸ਼ਾਬਾਸ਼ ਏ ਬਈ। ਮਹਿੰਦਰਾ 575 ਬਈ, ਆ ਚੱਲਿਆ ਜੇ ਮਹਿੰਦਰਾ 575 ਬਈ।
2K।
ਅੰਦੋਲਨ ਬਣਾਤਾ ਤੁਸੀਂ, ਅੰਦੋਲਨ ਬਣਾਤਾ। ਉਹਨਾਂ ਖੌਤੀ ਬੁੱਧੀਜੀਵੀਆਂ ਦੇ ਹੌਸਲੇ ਪਸਤ ਕਰਦੇ ਜਿਹੜਾ ਲੱਗਦਾ ਅੰਦੋਲਨ ਖੜਾ ਨਹੀਂ ਹੋਣਾ। ਇਹ ਭਰਾ ਤੁਹਾਡੀ ਦੇਣ ਆ, ਆ ਖੜਾ ਕਰਤਾ ਅੰਦੋਲਨ ਤੁਸੀਂ ਬਈ। ਸ਼ਾਬਾਸ਼ ਏ ਬਈ। ਆ ਚੱਲਿਆ ਬਈ ਅਰਜਨ, ਸ਼ੀਸ਼ਾ ਅੱਗੇ ਲੱਗਿਆ।
ਦੇਖੀ ਜਾਓ ਜੀ ਕਾਫਲਾ ਅਜੇ ਦੇਖਿਓ, ਪਿੱਛੇ 2 ਕਿਲੋਮੀਟਰ ਤੋਂ ਲਾਈਨ ਅਜੇ ਲੱਗੀ ਆ ਰਹੀ ਆ।
ਹਾਂ, ਹਜੇ ਹਜੇ ਵੀ ਬਈ ਅੰਦਰੋਂ।
1 ਕਿਲੋਮੀਟਰ ਦੀ ਲਾਈਨ ਇੱਧਰ ਰੋਡ ਦੇ ਉੱਤੇ ਖੜੀ ਆ ਜੀ।
ਸ਼ਾਬਾਸ਼ ਏ ਬਈ। ਇੱਧਰ ਟ੍ਰੈਫਿਕ ਚੱਲਦੀ, ਸ਼ਾਬਾਸ਼ ਏ ਬਈ।
ਇਹ ਤੁਸੀਂ ਮਿਹਨਤ ਦਾ ਮੁੱਲ ਮੋੜ ਰਹੇ ਜੇ। ਮੇਰੇ ਜਿਹੜੇ ਸੋਸ਼ਲ ਮੀਡੀਆ ਦੇ ਵੀਰ ਬੈਠੇ ਆ, ਤੁਹਾਡੀ ਇਹੀ ਸਪੋਰਟ ਆ। ਵੱਡੀ ਗਿਣਤੀ ਦੇ ਵਿੱਚ ਸ਼ੇਅਰ ਕਰਦੇ ਜਾਈਏ ਇਹਨੂੰ।
ਪੰਡੋਰੀ ਗਾਗਰਮਲ ਬਾਰਡਰ ਤੋਂ ਬਈ, ਪੰਡੋਰੀ ਗਾਗਰਮਲ।
ਪੰਡੋਰੀ ਗਾਗਰਮਲ ਬਾਰਡਰ ਤੋਂ ਰਹੀ। ਦੇਖ ਸਕਦੇ ਤੁਸੀਂ, ਅਗਰ ਨਿਗਾਹ ਜਾਂਦੀ ਹੋਵੇ ਤਾਂ ਦੇਖ ਸਕਦੇ ਜੀ। ਕੈਮਰਾ ਹੋ ਸਕਦਾ ਨਾ ਦਿਖਾ ਪਾ ਰਿਹਾ ਹੋਵੇ ਧੁੰਦ ਦਾ ਕਰਕੇ, ਪਰ ਉਹਦੇ ਬਾਵਜੂਦ ਜੇ ਤੁਸੀਂ ਦੇਖੋ।
ਹਾਂ ਬਈ, ਇੰਡੋ ਫਾਰਮ ਨਵਾਂ ਟਰੈਕਟਰ ਬਈ, ਇੰਡੋ ਫਾਰਮ ਬਈ, ਇੰਡੋ ਫਾਰਮ 25 ਪਿੰਡ ਸ਼ੂਰਾ ਕਲਾਂ ਸ਼ੂਰਾ।
ਸ਼ੂਰਾ।
ਫੋਨ ਕਰੀ ਪਕੜੇ ਵਾਲਿਆਂ ਨੂੰ। ਚੜ ਜਾ, ਚੜ ਜਾ ਮਗਰ ਉਹਦੇ ਫੋਨ। ਹਾਂਜੀ,
ਹਾਂਜੀ, ਦੇਖਦੇ ਜਾਓ ਜੀ, ਦੇਖਦੇ ਜਾਓ ਜੀ, ਦੇਖਦੇ ਜਾਓ।
ਸਵਰਾਜ 775। ਦੇਖਦੇ ਜਾਓ ਬਈ, ਦੇਖਦੇ ਜਾਓ।
ਇਹ ਪੰਜਾਬ
ਗੁਰੂ ਰਾਮਦਾਸ ਦੀ ਨਗਰੀ, ਗੁਰੂ ਸਾਹਿਬ ਦੇ ਵਰਸਾਈ ਹੋਈ ਨਗਰੀ, ਜਿਹੜੀ ਦਿੱਲੀ ਦੇ ਅੰਦੋਲਨ ਦੇ ਵਿੱਚ ਮੀਡੀਆ ਵਾਲੇ ਹੋ, ਕਾਫਲਾ ਨਾ ਰੋਕੋ, 2 ਮਿੰਟ ਰਹਿ ਗਏ ਇੰਟਰਵਿਊ ਚੱਲਣ ਦਿਓ ਕਾਫਲਾ। ਤੁਹਾਡਾ ਧੰਨਵਾਦ ਭਰਾਓ।
ਦੇਖੋ ਜੀ, ਦੇਖੋ।
ਬਚਾ ਕੇ ਵੀ, ਬਚਾ ਕੇ ਮੀਡੀਆ ਦੇ ਬਚਾ ਕੇ ਇਹਨਾਂ ਵੀਰਾਂ ਨੇ ਵੀ ਕਵਰੇਜ ਕਰਨਾ। ਹੌਸਲੇ ਨਾਲ, ਹੌਸਲੇ ਨਾਲ।
ਚਲੋ ਜੀ, ਚਲੋ, ਖਿੱਚੋ ਜੀ, ਖਿੱਚੋ।
ਹਾਂ, ਸ਼ਾਬਾਸ਼ ਹੈ ਬਈ।
ਦੇਖੀ ਜਾਓ ਜੀ, 2.1K।
ਨਿਕਲ ਆਇਆ ਲਿਵਿੰਗ ਇੰਡੀਆ ਦਾ ਪੱਤਰਕਾਰ ਵੀ ਮੇਰਾ ਵੀਰ ਨਿਕਲ ਆਇਆ ਬਿਸਤਰੇ ਤੋਂ। ਸ਼ਾਬਾਸ਼ ਵੀ, ਖਿੱਚ ਦਿਓ, ਕਰ ਦਿਓ ਸ਼ੇਅਰ ਕਰ ਦਿਓ, ਦਿੱਲੀ ਤੱਕ ਭਾਜੜਾਂ ਪਾ ਦਿਓ। ਠੀਕ ਆ ਬਈ, ਸ਼ਾਬਾਸ਼ ਹੈ ਬਈ, ਸ਼ਾਬਾਸ਼ ਹੈ।
ਦੇਖੀ ਜਾਓ ਜੀ, ਦੇਖੀ ਜਾਓ। ਅਜੇ ਜੇ ਤੁਸੀਂ ਬੈਕ ਸਾਈਡ ਤੇ ਦੇਖ ਸਕਦੇ ਹੋ, ਦੂਜੀ ਸਾਈਡ ਤੇ ਇੱਕ ਟਰਾਲੀਆਂ ਇਹ ਨਿਕਲ ਰਹੀਆਂ, ਇੱਕ ਟਰਾਲੀਆਂ ਇੱਕ ਤੁਹਾਨੂੰ ਬੈਕ ਸਾਈਡ ਤੇ ਦਿਖਾਉਂਦੇ ਕਿ ਆ ਕਿੱਧਰ ਲੈ ਆ ਕਿੱਧਰੋਂ ਰਹੀਆਂ।
ਆਓ ਕੱਲੋਵਾਲ ਬਈ, ਸ਼ਾਬਾਸ਼ ਹੈ। ਹਾਂ, ਆ ਤਕੋਣ ਬਣ ਰਹੀ ਆ, ਤਕੋਣ ਬਈ, ਤਕੋਣ ਬਣ ਰਹੀ ਆ।
ਉਹ ਦੇਖੋ ਜੀ, ਪਿੱਛੋਂ ਪਿੱਛੋਂ ਦਿਖਾ ਰਹੇ ਤੁਹਾਨੂੰ, ਪਿੱਛੋਂ ਪਿੱਛੋਂ ਦਿਖਾ ਰਹੇ ਤੁਹਾਨੂੰ, ਪਿੱਛੋਂ ਦਿਖਾ ਰਹੇ।
ਸ਼ਾਬਾਸ਼ ਹੈ ਵੀ ਜੋਨ ਮਜੀਠਾ ਪਿੰਡ ਭੰਗਵਾ।
ਬਹੁਤ ਬਈ ਸ਼ਾਬਾਸ਼ ਹੈ ਸ਼ੇਰੋ,
ਜਿੱਥੋਂ ਟਰਾਲੀਆਂ ਆ ਰਹੀਆਂ ਉਹ ਵੀ ਦੇਖ ਸਕਦੇ ਤੁਸੀਂ, ਜਿਹੜੀ ਸਾਈਡ ਤੋਂ ਪਿੱਛੋਂ ਆ ਰਹੀਆਂ ਤੇ ਉੱਤੋਂ ਦੀ 1 ਕਿਲੋਮੀਟਰ ਦਾ ਵਾਇਆ ਘੁੰਮ ਕੇ 1.5 ਕਿਲੋਮੀਟਰ ਦੇ।
ਬਹੁਤ ਜ਼ਬਰਦਸਤ ਬਈ, ਸ਼ਾਬਾਸ਼ ਹੈ ਬਈ ਅੰਮ੍ਰਿਤਸਰ ਵਾਲਿਓ। ਨਹੀਂ ਦੇਣਾ ਬਾਬਾ ਨੌ ਸਿੰਘ ਪਿੰਡ ਮੰਡਿਆਲਾ ਬਈ। ਆ ਜਿਹੜਾ ਯੂਥ ਬਈ ਦਿੱਲੀ ਚਲੋ ਨਾਰੇ ਲਿਖਦਾ ਹੋਇਆ। ਸ਼ਾਬਾਸ਼ ਹੈ ਬਈ। ਗੱਡੀਆਂ ਸਾਈਡ ਤੇ ਰੱਖੋ, ਆਪਣੀਆਂ ਗੱਡੀਆਂ ਕੋਲ ਟ੍ਰੈਫਿਕ ਜਾਮ ਕਰਦੀਆਂ ਵਾ। ਸਾਡਾ ਬੰਦਾ ਆਪਣੇ ਕੰਟਰੋਲ 'ਚ ਨਹੀਂ ਹੈਗਾ। ਹਾਂ ਬਈ, ਹਾਂ ਬਈ, ਚੋਣ ਬਾਬਾ ਨੌ ਸਿੰਘ ਮਾਲੂਵਾਲ ਬਈ ਆ ਚੱਲਿਆ ਜੇ ਇੰਡੀਆ ਗੇਟ ਦੇ ਨੇੜੇ ਬਈ।
ਦੇਖੀ ਜਾਓ ਜੀ, ਦੇਖੀ ਜਾਓ, ਲਗਾਤਾਰ ਦੇਖੋਗੇ ਹਲੇ ਕਾਫਲੇ ਜਾਰੀ ਨੇ, ਕਾਫਲੇ ਜਾਰੀ ਨੇ।
ਆ ਚੱਲਿਆ ਦਿੱਲੀ ਬਈ, ਦਿੱਲੀ ਭਕਨਾ ਕਲਾਂ, ਠੀਕ ਆ। ਬਾਬਾ ਸੋਹਣ ਸਿੰਘ ਭਕਨਾ ਦਾ ਇਨਕਲਾਬੀਆਂ ਦਾ ਪਿੰਡ ਬਈ।
2.1K ਬਈ ਸ਼ੇਅਰ ਕਰਨ ਵਾਲੀ ਨੇਰੀ ਲਿਆਂਦੀ ਹੋਈ ਵੀਰਾਂ ਨੇ, ਵੱਡੀ ਗਿਣਤੀ ਦੇ ਵਿੱਚ ਸ਼ੇਅਰ ਕਰ ਦਿਓ।
ਬਹਿਰਾਮ ਬਈ, ਬਹਿਰਾਮ, ਸ਼ਾਬਾਸ਼ ਹੈ ਬਈ। ਉਹ ਸ਼ਾਬਾਸ਼ ਹੈ ਬਈ ਸ਼ੇਰੋ। ਆ ਗੱਡੀਆਂ ਦੋ ਡਿਸਟਰਬ ਕਰਨੀਆਂ ਪਿੱਛੋਂ ਲਾਈਨ ਚੱਲੀ ਤੇ ਇਹਨਾਂ ਦੋਵਾਂ ਨੂੰ ਸਾਈਡ ਤੇ ਕਰਾਓ ਕਿਸੇ ਬੰਨੇ। ਸ਼ਾਬਾਸ਼ ਹੈ ਬਈ, ਹੌਲੀ।
ਆ ਜਾਂਦਾ ਹੈ
ਉਹ ਟਰੈਕਟਰਾਂ ਦੀ ਸਪੀਡ ਜ਼ਿਆਦਾ ਵਾ, ਹੌਲੀ ਹੌਲੀ। ਟਰੈਕਟਰਾਂ ਦੀ ਸਪੀਡ ਜ਼ਿਆਦਾ, ਥੋੜੀ ਸਲੋ ਬਈ, ਸਲੋ। ਅਗਲੇ ਬੰਨੇ ਆਗੂ ਆ। ਟਰੈਕਟਰਾਂ ਦੀ ਸਪੀਡ ਥੋੜੀ ਸਲੋ ਕਰਕੇ ਸਾਡੀਆਂ ਗੱਡੀਆਂ ਹੁਣ ਰੋਕ ਰਹੀਆਂ ਅਗਲੇ ਬੰਨੇ, ਖਿਲਾਰ ਲਓ ਅਗਲੇ ਬੰਨੇ ਖੜ ਕੇ।
ਸਾਈਡ ਚਾਹ ਲੈ ਕੇ, ਚਾਹ ਲੈ ਕੇ ਆ ਚਾਹ ਦੀ ਸੇਵਾ ਕਰਨ ਵਾਸਤੇ ਆਏ ਜੀ, ਆਪਣੀਆਂ ਗੱਡੀ ਆ।
ਲੰਗਰ ਵਾਲੀ ਗੱਡੀ, ਚਾਹ ਵਾਲੀ, ਧੰਨਵਾਦ ਬਈ, ਅਗਲੇ ਬੰਨੇ ਲੈ ਜਾਓ ਆਪਣੀਆਂ ਗੱਡੀਆਂ ਕਾਫਲੇ 'ਚ ਰੁਕਾਵਟ ਨਾ ਬਣਨ। ਸ਼ਾਬਾਸ਼ ਹੈ ਬਈ,
ਇਹ ਚਾਹ ਦੀ ਸੇਵਾ ਆਈ ਆ ਜੀ ਲੰਗਰ ਦੀ।
ਸ਼ਾਬਾਸ਼ ਹੈ ਬਈ। ਉਹ ਭਾਈ ਟਰਾਲੀਆਂ ਮਾਲੋਵਾਲ ਸਾਈਡ ਤੇ ਕਰ, ਮਗਰਲੀ ਟਰਾਲੀ ਆਈ, ਟ੍ਰੈਫਿਕ ਜਾਮ ਹੋ ਜਾਣੀ ਆ। ਚਲੋ ਬਈ ਇੱਧਰ ਵਾਲੀ ਵੀ, ਹਾਂ ਉਧਰੋਂ ਵੀ ਅਜੇ ਆ ਰਹੀਆਂ, ਇਧਰੋਂ ਵੀ ਸ਼ੁਰੂ ਕਰਾ ਦਿਓ।
ਦੇਖ 2.3 2.3
ਉਹ ਮਾਲੋਵਾਲ, ਉਹ ਤੇਰੀ ਗੱਡੀ ਕਿੱਥੇ ਖੜੀ ਆ? ਅੱਗੇ ਲੈ ਜਾ ਯਾਰ, ਆ ਵਿੱਚ ਲਾ ਦੇ, ਮਗਰ ਬੱਸ ਤੇ ਲਾ ਦੋ।
2.3 2.4। ਬਹੁਤ ਵਧੀਆ ਜੀ, ਬਹੁਤ ਵਧੀਆ। ਸ਼ੇਅਰਿੰਗ ਸ਼ੇਅਰਿੰਗ ਕਰੀ ਜਾਓ।
ਰੱਬ ਦਾ ਵਾਸਤਾ, ਬੱਸ ਤੇ ਥੱਲੇ ਲਾ ਦੋ। ਹਾਂ, ਬੱਸ ਦੇ ਥੱਲੇ ਲਾ ਦੋ ਮਗਰ, ਉਧਰ ਟਰੈਕਟਰ ਖੜਾ ਲਿਓ।
ਇਹ ਜੀ ਟ੍ਰੈਫਿਕ ਦੇ ਵਿੱਚ ਪ੍ਰੋਬਲਮ ਆ ਰਹੀ ਆ।
ਹਾਂ ਬਈ, ਬਹੁਤ ਵਧੀਆ ਬਈ, ਚੜ੍ਹਦੀ ਕਲਾ ਦਾ ਸਾਈਨ ਦਿੰਦੇ ਹੋਏ। ਇੱਧਰ ਲਾਓ ਮੇਰੇ ਵੀਰ, ਪਹਿਲੋਂ ਨਾਲ ਗਿਆ, ਇੱਧਰ ਲਾਓ ਮੇਰੇ ਵੀਰ ਬੱਸ ਦੇ ਮਗਰ।
ਜੰਡਿਆਲੇ
ਸ਼ਾਬਾਸ਼।
ਵਾਲੇ ਬੋਲ ਰਹੇ ਸਪੀਕਰ ਦੇ ਉੱਤੇ, ਸਪੀਕਰ ਦੇ ਉੱਤੇ ਅਨਾਉਂਸਮੈਂਟ ਨਾਲ ਦੀ ਨਾਲ ਕੀਤੀ ਜਾ ਰਹੀ ਹੈ ਜੀ।